ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਚਾਰ, ਜਿਨ੍ਹਾਂ ਚੋਂ ਤਿੰਨ ਤੋਕੜ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਬਾਈ ਦੱਸਦਾ ਤੋਕੜ ਆ, ਵੈਸੇ AI ਹੋਈ ਵੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਹੈ ਜੀ, ਪਿੰਡ ਮੈਹਰੋ ਹੈ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 9814299923, 9814299923।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ?
ਚਾਰ ਨਗ ਆ ਵੀਰੇ, ਇੱਕ ਕੱਟੀ ਆ।
ਠੀਕ ਹੈ ਜੀ।
ਔਂਸਰ ਜੀ ਹਜੇ ਬਣੀ ਹੈਗੀ ਆ 25-26 ਦਿਨਾਂ ਦੀ, ਤਿੰਨ ਆ ਗੱਭਣਾਂ, ਤੋਕੜਾਂ ਦੁੱਧ ਦਿੰਦੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਧਰੋਂ ਸ਼ੁਰੂ ਕਰਦੇ ਆ, ਸੂਆ ਕਿੰਨਵਾਂ ਜੀ?
ਨੂਰੇ ਬਸ ਇਹ ਵੀਰੇ ਸੂਆ ਦੂਜਾ ਦੱਸਿਆ ਮਾਲਕਾਂ ਨੇ, ਕੋਈ ਜਿਹੜਾ ਮਰਜ਼ੀ ਮੰਨ ਲੈ ਬਾਈ।
ਕਿੰਨੇ ਸਮੇਂ ਦੀ ਗੱਭਣ ਆ?
ਇਹ ਵੀਰੇ 5 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਆ ਵਧੀਆ, ਮਿਲਦੀ ਥਾਪੀ ਤੇ ਜੀ, ਬੱਚਾ ਹੈ ਨਹੀਂ ਵੀਰੇ।
ਠੀਕ ਹੈ ਜੀ। ਮਿਲਦੀ ਕਿਵੇਂ ਆ? ਬੱਚਾ ਹੈ ਨਹੀਂ? ਥਣਾਂ ਦੀ ਡਨ ਆ ਜੀ?
ਥਣਾਂ ਦੀ ਇੱਕ ਨੰਬਰ ਆ ਵੀਰੇ, ਭੂਰ ਛੱਟਾ ਚਵਾਈ ਚੁਐਨ ਇੱਕ ਨੰਬਰ ਆ, ਕੋਈ ਵੀ ਹੋਵੇ ਆਪਾਂ ਜ਼ਿੰਮੇਦਾਰ ਉਹਦੇ ਇਸ ਚੀਜ਼।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ।
ਉਹ ਵੈਸੇ ਅੱਖ ਉੱਖ ਬਾਈ ਬੱਲੀ ਨੀਲੀ ਜੀ ਪੈਂਦੀ ਆ ਮੈਂ, ਹਾਂ ਪਿੰਡਾ ਪੁੰਡਾ ਬਹੁਤ ਚੰਗਾ ਬਾਈ, ਅੱਖਾਂ ਬੱਲੀਆਂ।
ਹਾਂ, ਨੀਲੀ ਜੀ ਪੈਂਦੀ ਆ। ਵਜਨ ਵਜੂਦ ਪੂਰਾ ਚੰਗਾ। 5 ਕਿਲੋ ਦੁੱਧ ਆ, ਸੌਰੀ 5 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਦੁੱਧ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
6 ਕਿਲੋ ਵੀਰੇ ਮੰਨ ਕੇ ਕੋਈ ਵੀ ਆ ਜਾਏ ਮੇਰਾ ਵੀਰ ਭਰਾ।
ਠੀਕ ਹੈ ਜੀ।
ਹਾਂ
ਬਾਕੀ ਚੰਗੀ ਆ, ਥਣਾਂ ਦੀ ਡਨ ਆ ਜੀ?
ਓਕੇ ਓਕੇ ਵੀਰੇ ਓਕੇ।
ਠੀਕ ਹੈ ਵੀਰੇ। ਕੋਈ ਵੀ ਵੀਰ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲਿਜਾ ਸਕਦਾ ਜੀ।
ਉਹ ਵਜਨ ਵਜਨ ਵਾਲੀ ਚੰਗੀ ਆ ਬਾਈ।
ਸਹੀ ਗੱਲ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਪੈਂਦੀ ਵੀ ਨੀਲੀ ਰਾਵੀ ਚ। ਨੀਲੀ ਰਾਵੀ ਦਾ ਸੀਮਨ ਲੱਗਿਆ ਹੋਵੇ ਤਾਂ ਚੰਗਾ ਬੱਚਾ ਪਾਜੂ ਕਰਮ ਵਾਲੀ। ਨਿੱਗਰ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ। ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਆ ਉਹ ਤੁਸੀਂ ਆਪਦੀ ਮਿਲਕਿੰਗ ਕਰ ਲਿਓ ਤੇ ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ।
ਵੱਡੇ ਵੀਰੇ 6 ਕਿਲੋ ਐ ਠੰਡਾ ਦੁੱਧ ਹੈਗਾ ਭਰਾ।
ਠੰਡਾ, ਚਾਹੇ ਡੱਬੇ ਮਾਰ ਕੇ ਲੈ ਜੇ।
ਹਾਂ ਹਾਂ ਬਾਈ
ਠੀਕ ਹੈ ਵੀਰੇ। ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਨੇ, ਭਾਰ ਪਿੱਛੇ ਦੀ ਗਾਰੰਟੀ ਆ ਜੀ?
ਬਾ ਓਕੇ ਵੀਰੇ ਓਕੇ, ਅੱਜ ਦੀ ਤਰੀਕ ਚ
ਠੀਕ ਹੈ ਵੀਰੇ, ਅੱਜ ਦੀ ਤਰੀਕ 'ਚ ਫੁੱਲ ਗਾਰੰਟੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ?
ਵੀਰੇ 72,000 ਰੁਪਏ ਦੀ ਹਾਂ ਨਾ ਦੇਵਾਂਗੇ ਜੀ, ਮਾੜਾ ਮੋਟਾ ਕਰ ਦਿਆਂਗੇ ਬਾਈ।
ਹੋ ਜੂ ਮਾਨਤਾਨ? ਜਾਇਜ਼ ਡਿਮਾਂਡ ਆ ਬਿਲਕੁਲ। 72,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। 2 ਨੰਬਰ ਨਗ ਵੀਰੇ ਇਹਦਾ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਵੀਰੇ ਤੀਜੇ ਵਾਸਤੇ ਸੂਣਾ ਵਾ, ਦੂਜਾ ਸੂਆ ਵਾ, ਕਹਿੰਦੇ ਤੀਜੇ ਵਾਸਤੇ ਸੂਣਾ, ਪਰ ਕੋਈ ਕਹਿੰਦਾ ਮਰਜ਼ੀ ਮੰਨ ਲਵੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਸੂਏ ਦਾ ਕੋਈ ਜਦਾਈ ਨਹੀਂ। ਠੀਕ ਹੈ ਜੀ।
ਥਣ ਚਵਾਈ ਬਹੁਤ ਜ਼ਿਆਦਾ ਚੰਗੀ ਆ ਵੀਰੇ, 5 ਕਿਲੋ ਸਹੀ ਠੰਡਾ ਦੁੱਧ ਆ, ਭਾਵੇਂ 7 ਕਹੀਏ 6 ਕਹੀਏ ਕੋਈ ਫਾਇਦਾ ਨਹੀਂ, ਆਈ ਆ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਥਾਪੀ ਤੇ ਮਿਲਦੀ ਸੀ, ਇੱਥੇ ਇਹਨੇ ਪਤਾ ਨਹੀਂ ਕਿਵੇਂ ਮਿਲਣਾ ਹਜੇ ਵੀਰੇ, ਉਤਰੀ ਆ।
ਹਜੇ ਉੱਤਰੀ ਆ। ਕਿੰਨੇ ਸਮੇਂ ਦੀ ਗੱਭਣ ਹੈ?
ਇਹ ਚਾਰਾਂ ਤੋਂ ਉੱਤੇ ਦੀ ਆ ਵੀਰੇ,
ਚਾਰ ਹੀ ਮੰਨ ਕੇ ਆਵੇ।
ਉੱਤੇ ਆ ਵੀਰੇ, ਚਾਰਾਂ ਤੋਂ ਘੱਟ ਨਹੀਂ ਕਹਿੰਦਾ ਡਾਕਟਰ, ਪਰ ਆਪਾਂ ਜਿਹੜੀ ਗੱਲ ਸਹੀ ਉਹੀ ਪਹਿਲਾਂ ਹੀ ਦੱਸਾਂਗੇ ਹਨਾ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਇਹ ਪਹਿਲਾਂ ਹੀ ਬੇਨਤੀ ਆ ਵੀਰੇ, ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਸਕਦੇ ਆ, ਕਿਉਂਕਿ ਬਾਈ ਦਾ ਮਾਲ ਲਿਆਂਦਾ ਹੁੰਦਾ ਜੀ।
ਮਰਜ਼ੀ ਮੰਨ ਲਓ ਵੀਰੇ, ਆਪਣੇ ਘਰ ਦੀਆਂ ਨੇ ਭਰਾ,
ਜਿਹੜੀ ਕਨਫਰਮ ਚੈੱਕ ਪਾਸ ਆ ਜੀ, ਉਹ 4 ਤੋਂ ਪਲੱਸ ਆ,
ਉਹ ਵੀ ਗਾਰੰਟੀ ਆ ਵੀਰੇ। ਅਗਲਾ ਘਰੇ ਲਾ ਕੇ ਕਰਾ ਲੇ, ਚਾਹੇ ਇੱਥੇ ਡਾਕਟਰ ਲੈ ਕੇ ਆਵੇ, ਪਰ ਕਰ ਦੇਵਾਂਗੇ ਚੈੱਕ ਕਰਾ ਕੇ ਭਰਾ, ਐ ਨਹੀਂ ਦਿੰਦੇ।
ਦੇਵਾਂਗੇ ਚੈੱਕ ਕਰਾ ਕੇ। ਸਹੀ ਗੱਲ ਆ, ਇਹ ਨਹੀਂ ਵੀਰੇ ਅੱਜ ਗਈ ਤਾਂ ਬੰਦਾ ਮਹੀਨੇ ਨੂੰ ਚੈੱਕ ਕਰਾਵੇ, ਚਾਹੇ ਉੱਤਰਦੀ ਪਾਸ ਕਰ ਲਿਓ, ਤੇ ਜੇ ਇੱਥੇ ਡਾਕਟਰ ਸਾਹਿਬਾਨ ਨੂੰ ਲਿਆ ਸਕਦੇ ਆ ਤਾਂ ਸਾਰਿਆਂ ਨਾਲੋਂ ਬੈਸਟ ਆ ਵੀਰੇ।
ਹਾਂ ਨਹੀਂ ਨਹੀਂ ਵੱਡੇ ਬਾਈ ਉਸੇ ਵੇਲੇ ਮੈਂ ਚੰਗੀ ਚੁੰਗੀ ਬਾਈ, ਬਹੁਤਾ ਰੰਗ ਬਾਜ ਐ ਵੀ,
ਠੀਕ ਆ ਵੀਰੇ, ਦੁੱਧ ਇਹਦੇ ਥੱਲੇ 5 ਕਿਲੋ ਠੰਡਾ ਹੋਊਗਾ, 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ।
ਵੱਧ ਕੱਢੂਗੀ ਵੀਰੇ, ਅੱਧਾ ਕਿਲੋ ਘੱਟ ਨਹੀਂ ਕੱਢਦੀ।
ਠੀਕ ਹੈ ਵੀਰੇ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਫੋੜ ਸ਼ਾਂਕ ਭੂਰਾ ਵੀ ਨੀ ਜੀ।
ਹਾਂ ਥਣ ਬਹੁਤ ਚੰਗਾ ਲੱਗਾ ਵੀਰੇ।
ਸਹੀ ਗੱਲ ਆ ਜੀ। ਬਾਈ ਕਹਿੰਦਾ ਤਾਜ਼ੀ ਉਤਰੀ ਆ, ਉੱਥੇ ਆਪਾਂ ਥਾਪੀ ਤੇ ਚੋ ਕੇ ਲਿਆਏ ਸੀ, ਇਹ ਹੁਣ ਸ਼ਾਮ ਨੂੰ ਪਤਾ ਲੱਗੂ ਬਈ ਆਪਣੇ ਘਰੇ ਕਿਵੇਂ ਮਿਲਦੀ ਆ।
ਵੱਡੇ ਬਾਈ ਹਰੇਕ ਨੂੰ ਪਤਾ ਇਹ ਤਾਂ ਗੱਲ, ਸਿਆਣਾ ਅਗਲਾ ਵੀ ਤੋਕੜ ਗੱਭਣ ਪਸ਼ੂ ਤਾਂ ਇੱਕ ਦੋ ਦਿਨ ਅਗਲੇ ਘਰੇ ਜਾ ਕੇ ਕਰੂਗਾ।
ਕਈ ਯਾਰ ਉੱਪਰਾ ਕਈ ਪਸ਼ੂ ਨਹੀਂ ਕਰਦੇ, ਕਈ ਕਰ ਜਾਂਦੇ ਆ ਜੀ।
ਹਾਂ ਹਾਂ
ਇਹਦੀ ਛੋਟੀ ਜਿਹੀ ਡਿਮਾਂਡ ਜੀ,
ਇਹਦੇ ਵੀਰੇ ਡਿਮਾਂਡ ਜਿੰਨੇ ਮਰਜ਼ੀ ਮੰਗੀ ਜਾਈਏ, 70 ਮੰਗ ਲਈਏ, 65 ਮੰਗ ਲਈਏ, 63,000 ਦੀ ਮੈਂ ਦਵਾਂਗੇ।
ਆਫਰ ਹੀ ਆ।
ਹਾਂ ਮੈਂ ਚੰਗੀ ਆ ਵੀਰੇ, ਨਿੱਗਰ ਨੁੱਗਰ ਗੋਲ ਆ। ਤੇ ਇੱਕ ਗੱਲ ਆ, ਜਿੱਦੇ ਕਿਸੇ ਨੇ ਵੇਚਣੀ ਹੋਈ ਬਾਈ, ਭਾਂਡਾ ਭੁੰਡਾ ਬਹੁਤ ਚੰਗਾ ਬਾਈ, ਬਾਹਲੀ ਚੰਗੀ ਆ, ਥੱਲੋਂ ਐ ਨੀ ਕੋਈ ਪਾਟਾ ਜਾਂ ਕੋਈ।
ਸਹੀ ਗੱਲ ਆ ਜੀ, ਸੋਹਣਾ ਹਵਾਨਾ, ਸਹੀ ਗੱਲ ਆ ਜੀ। ਬੈਕ ਸਾਈਡ ਨੂੰ ਧੱਕ ਵਾਲਾ ਹਵਾਨਾ ਇਹਦਾ।
ਹਾਂ ਥਣ ਬਾਹਲਾ ਚੰਗਾ ਲੱਗਾ ਬਾਈ।
ਬਾਕੀ ਜਿੱਦੇ ਵਿੱਚ ਨਹੀਂ ਹੋਈ 4 ਪੈਸੇ ਦੇਣ ਵਾਲੀ ਚੀਜ਼ ਆ।
ਬਾਈ ਚਵਾਈ ਇਹੋ ਜਿਹੀ ਆਪਾਂ ਬੋਤਲ ਤੇ ਚੋਈ ਜਾਵੇ ਅਗਲਾ।
ਅੱਛਾ
ਹਾਂ ਐ ਡਾਂਗ ਵਰਗੀਆਂ ਧਾਰਾਂ ਬਾਈ। ਹਾਂ ਕਹਿਣ ਦੀ ਨੀ ਗੱਲ ਬਈ, ਅਗਲਾ ਥੱਲੇ ਬੈਠਾ ਦੱਸੂਗੀ।
ਠੀਕ ਹੈ ਵੀਰੇ, ਦੱਸੂਗੀ ਜੀ। ਠੀਕ ਹੈ ਵੀਰੇ, ਤੇ ਅੱਗੇ 3 ਨੰਬਰ ਇਹਦਾ।
ਅੱਗੇ 3 ਨੰਬਰ ਵੀਰੇ, 5 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ ਵੀਰੇ,
ਇਹ ਵੀ ਮੈਂ ਆਈ ਆ, ਇਹਦੇ ਨਾਲ ਵੀਰੇ ਥਣ ਦੇ ਨਾਲ ਮਾਸ ਜਿਹਾ ਅੱਡ ਪਹਿਲਾਂ ਵਿਖਾ ਦੇ ਵੀਰੇ ਇਹਨੂੰ, ਪਰ ਇਹਦੀ ਚੋਣ 'ਚ ਕੋਈ ਰੁਕਾਵਟ ਨਹੀਂ ਬਾਈ, ਥਣ ਦੇ ਵਿੱਚ ਨਹੀਂ ਗਾ, ਸਾਈਡ ਤੇ ਇੱਧਰ ਵੀ ਵਿਖਾ ਦੇ ਭਰਾ, ਜਾਂ ਕੋਈ ਜ਼ਖਮ ਹੋ ਗਿਆ ਹੋਊ ਜਾਂ ਕੁਦਰਤੀ ਆ, ਨਾਲ ਮਾਸ ਜਿਹਾ ਉਹ ਹੈਗਾ।
ਦਿਖਾ ਦਿੰਦੇ ਜੀ ਆਪਾਂ। ਚੌੜਾ ਜਿਹਾ ਥਾਣਾ ਇਹ। ਠੀਕ ਹੈ ਜੀ, ਠੀਕ ਹੈ ਜੀ,
5 ਮਹੀਨੇ ਦੀ ਗੱਭਣ ਆ, 7 ਕਿਲੋ ਦੁੱਧ ਆ ਬਾਈ।
ਠੀਕ ਹੈ, ਮਿਲਦੀ ਇਹ ਵੀ।
ਮਿਲਦੀ ਵੀਰੇ ਹੋਈ ਉੱਥੇ ਥਾਪੀ ਤੇ ਸੀ, ਇੱਥੇ ਪਤਾ ਨਹੀਂ ਦੋਨੇ ਜੋੜਾ ਇਕੱਠਾ ਹੀ ਆਇਆ।
ਬੱਚਾ ਹੈ ਨਹੀਂ ਕਿਸੇ?
ਨਹੀਂ ਵੀਰੇ,
ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਪੰਜਾਂ ਦੀ ਚੈੱਕ ਪਾਦਾ, 7 ਕਿਲੋ ਦੁੱਧ ਆ ਵੀਰੇ।
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਵੇਲ ਵੂਲ ਵੀ ਬਹੁਤ ਆ ਜੀ।
ਝੋਟੀ ਵੀਰੇ ਚੰਗੀ ਬਹੁਤ ਆ ਵੀ, ਚਵਾਈ ਵੀ ਉਹਦੀ ਵੀਰੇ ਕੋਈ ਭੂਰ ਨਹੀਂ, ਛੱਟਾ ਨਹੀਂ ਉਹਦੇ ਵਿੱਚ, ਕੁਝ ਨਹੀਂ ਰੜਕਦਾ ਭਰਾ, ਜਿਹੜਾ ਹੈਗਾ ਪਰ ਉਹ ਦੱਸਿਆ ਚੰਗਾ ਬਾਈ।
ਬਾਕੀ ਉਹ ਵੈਸੇ ਹੀ ਕਿਤੇ ਹੋ ਗਿਆ, ਪਰ ਦੱਸਿਆ ਚੰਗਾ ਜੀ। ਇੱਕ ਥਣ ਵੈਸੇ ਹੀ ਮੋਟਾ ਜਾ ਉਹ ਮਾਸ ਹੀ ਆ। ਬਾਈ ਕਹਿੰਦਾ ਕੋਈ ਗੰਢ ਮਰੋੜੀ ਹੋਵੇ ਆਪਾਂ ਬੈਠੇ ਆ। 7 ਕਿਲੋ ਦੁੱਧ ਆ ਤੇ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਚਾਟ ਤੇ ਮਿਲਦੀ ਆ ਦੋਨੇ ਟਾਈਮ।
ਝੋਟੀ ਵੱਡੀ ਵੱਡੀ ਕੱਦ ਕੁੱਦ ਬਹੁਤ ਆ ਬਾਈ,
ਕੱਦ ਵਜਨ ਦੀ ਪੂਰੀ ਚੰਗੀ ਆ, ਵੱਡਾ ਕੱਦ ਕਾਠ ਆ ਜਾਂਦਾ।
ਆਈਆਂ ਹੀ ਆ ਬਾਈ 10 ਊਂ ਵੈਸੇ ਇੱਕ ਮੋਬਾਈਲ ਤੋਂ ਡਰਦਾ, ਇੱਕ ਨਵੇਂ ਥਾਂ ਤੇ ਪਸ਼ੂ।
ਨਵੇਂ ਥਾਂ ਤੇ ਉੱਪਰ ਆਇਆ ਨਾ, ਤਾਂ ਕਰਕੇ ਥੋੜਾ ਜਿਹਾ ਕਰਦੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ। ਇਹ ਵੀ ਤੁਸੀਂ ਆਪਦੀ ਚੈੱਕ ਕਰਵਾ ਕੇ ਲਿਜਾ ਸਕਦੇ ਆ ਜੀ। ਤੇ ਇਹਦੀ ਡਿਮਾਂਡ ਜੀ?
ਵੱਡੇ ਵੀਰੇ ਦੀ ਡਿਮਾਂਡ ਤਾਂ ਭਾਵੇਂ ਯਾਰ 80,000 ਮੰਗ ਲੈਂਦੇ ਤਾਂ ਵੀ ਚੰਗਾ ਲੱਗਦਾ ਸੀ ਬਾਈ, ਇਹਦਾ ਕੋਈ ਏਡੀ ਨਹੀਂ ਗੱਲ ਕੋਈ ਵੀ ਬਾਹਲੇ ਨਹੀਂ ਸੀਗੇ।
ਜਾਇਜ਼। ਠੀਕ ਹੈ। ਹਾਂਜੀ ਹਾਂਜੀ।
ਉਹ ਮਾਸ ਜਿਹੜਾ ਵੱਟਾ ਹੈਗਾ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ।
ਹਾਂਜੀ।
ਆਪਾਂ ਇਹ ਭਾਅ ਨਾਲ ਲਈ ਆ, ਭਾਅ ਨਾਲ ਦੇਣੀ ਆ।
ਕਿੰਨਾ ਜੀ?
ਇਹ ਵੀਰੇ 60,000 ਦੀ ਝੋਟੀ।
ਆਫਰ ਹੀ ਆ।
ਹਾਂ, ਦੇਵਾਂਗੇ ਇੰਨੇ ਦੀ ਭਰਾ।
ਲਓ ਜੀ। ਠੀਕ ਹੈ ਜੀ, 60,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਆਫਰ ਹੀ ਆ।
ਪਰ ਇੱਕ ਗੱਲ ਆ ਵੀਰੇ, ਮਾਲਕ ਦੀ ਕਿਰਪਾ ਨਾਲ, ਚਲੋ ਬਾਕੀ ਦਾ ਪ੍ਰਮਾਤਮਾ ਨੂੰ ਪਤਾ, ਜਿੱਦੇ ਸੂਈ ਹੋਈ ਮੈਂ 15-16 ਕਿਲੋ ਦੁੱਧ ਪਾਉਣ ਵਾਲੀ ਆ।
ਹਾਂਜੀ। ਹਾਂ, ਵੱਡੀ ਆ, ਕੱਦ ਵੀ ਬਹੁਤਾ, ਵੇਲ ਵੀ ਬਹੁਤ ਆ ਜੀ।
ਹਾਂ, ਹੁਣ ਵੀ ਇਸ ਟਾਈਮ 7 ਕਿਲੋ ਬਹੁਤ ਵਧੀਆ ਦੁੱਧ ਆ ਖੁੱਲਾ।
ਠੀਕ ਹੈ ਵੀਰੇ।
ਹਾਂ
ਤੇ ਅੱਗੇ ਆਪਣੇ ਕੋਲ ਆ ਝੋਟੀ ਦੰਦੋਂ ਕਿਵੇਂ ਆ ਵੀਰੇ? ਨੀਲੀ ਰਾਵੀ ਦਾ ਤੋਹਫਾ।
ਵੀਰੇ, ਦੰਦੋਂ ਮੇਰੇ ਆਪਾਂ ਵੇਖੀ ਨੀ, ਚੌਗੀ ਹੋਊਗੀ।
ਠੀਕ ਹੈ ਜੀ।
ਤੇ ਇਹਨੂੰ ਅੱਜ 25-26 ਦਿਨ ਦੱਸਦੇ ਮਾਲਕ ਬਣੀ ਨੂੰ।
ਠੀਕ ਹੈ।
ਆਪਾਂ ਨੀ ਵੀਰੇ ਕਹਿੰਦੇ, ਅਗਲੇ ਦੀ ਕਿਸਮਤ ਆ, ਆਪਾਂ ਖਾਲੀ ਦੇਣੀ।
ਖਾਲੀ ਦੇਣੀ ਆ।
ਅਗਲੇ ਨੇ ਦੱਸਿਆ ਉਹ ਨੀਲੀ ਰਾਵੀ ਦੀ ਸਾਰੀਆਂ ਨਿਸ਼ਾਨੀਆਂ ਹੈਗੀਆਂ ਬਾਈ, ਫੁੱਲ ਹੀ ਹੈ।
ਨਿਸ਼ਾਨੀਆਂ ਕਵਰ ਕਰਦੀ ਆ, ਸਿੰਗ ਵੀ ਜਮਾ ਗੋਲ ਆ ਕਰਮ ਵਾਲੀ ਦਾ।
ਹਾਂ, ਕੱਟੀ ਵੀਰੇ ਫੁੱਲ ਚੰਗੀ, ਪਿੰਡਾ ਪੁੰਡਾ ਬਹੁਤ ਚੰਗਾ, ਝੋਲੀ ਵਿਖਾ ਵੀਰੇ ਇੱਧਰ ਆ ਕੇ।
ਲਓ ਜੀ।
ਅਗਲੇ ਨੂੰ ਭਾਵੇਂ 2.5 ਮਹੀਨੇ ਦੀ ਗੱਭਣ ਕਹਦੇ ਬਾਈ, ਝੋਲੀ ਇਹੋ ਜਿਹੀ ਆ
ਸਹੀ ਗੱਲ ਆ ਜੀ, ਹੋ ਸਕਦਾ ਚਲੋ ਗੱਭਣ ਹੋਵੇ।
ਬਾਈ। ਇੱਕ ਗੱਲ ਆਪਾਂ ਵੀ ਤੁਰੇ ਫਿਰਦੇ ਆ, ਮੰਨ ਲਾ ਜੇ ਅਗਲੇ ਨੇ 1.5 2 ਦੀ ਕਿਹਾ ਹੁਣ ਵਿਸ਼ਵਾਸ ਵਾਲੀ ਵੀ ਗੱਲ ਹੈ ਨੀ ਗੀ।
ਹਾਂਜੀ ਹਾਂਜੀ।
25-26 ਦਿਨ ਹੋਏ ਅੱਜ ਕਹਿੰਦੇ, ਪਰ ਕੋਈ ਲਾਲਚ ਨਾ ਲਵੇ, ਅਗਲਾ ਆਪਦੀ ਮਰਜ਼ੀ ਨਾਲ ਲਵੇ।
ਠੀਕ ਹੈ, ਖਾਲੀ ਲੈ ਲੈ।
ਹਾਂ,
ਚਲੋ ਜੇ ਖਾਲੀ ਵੀ ਹੋਈ ਤਾਂ ਚਾਰ ਪੈਸੇ ਜੋੜਨ ਵਾਲੀ, ਅੱਜ ਤਾਂ ਖਾਲੀ ਦਾ ਮੁੱਲ ਹੀ ਹੋਣਾ।
ਨਹੀਂ ਨਹੀਂ ਵੀਰੇ, ਹੈ ਹੀਰਾ ਹੈ, ਨਹੀਂ ਗੱਲ ਕਿਤੇ ਹੱਥ ਨਹੀਂ ਧਰਾਉਂਦੀ ਕੱਟੀ, ਕਿਸੇ ਪਾਸੇ ਵੀ ਨਹੀਂ ਧਰਾਉਂਦੀ।
ਹਾਂ, ਹੱਥ ਨਹੀਂ ਧਰਾਉਂਦੀ ਜੀ। ਠੀਕ ਆ। ਇਹਦਾ ਛੋਟਾ ਜਿਹਾ ਆਪਾਂ ਪਹਿਲੇ।
ਇੱਕ ਗੱਲ ਹੋਰ ਵੀ ਆ ਵੱਡੇ ਬਾਈ, ਅਗਲਾ ਇਹ ਵੀ ਚੈੱਕ ਕਰਾ ਕੇ ਲੈ ਸਕਦਾ ਬਾਹ ਪਵਾ ਕੇ ਡਾਕਟਰ ਕੋਲ, ਕੋਈ ਬੱਚੇਦਾਨੀ ਕਮਜ਼ੋਰ ਹੋਵੇ ਜਾਂ ਕੋਈ ਕੁਛ ਹੋਵੇ, ਇਹ ਹਾਂ ਉਹਦੇ ਜ਼ਿੰਮੇਦਾਰ ਆ ਬਾਈ।
ਹਾਂ, 19 21 ਹੋਵੇ ਉਹ ਵੀ ਬੈਠੇ।
ਹੋਰ ਦੱਸ।
ਠੀਕ ਹੈ, ਸਹੀ ਗੱਲ ਹੈ ਜੀ। ਤੋਰ ਦੀ ਵੀਰੇ, ਰੱਖਣ ਵਾਲੀ ਚੀਜ਼ ਹੈ ਵੀਰੇ, ਤੁਸੀਂ ਖਾਲੀ ਮੰਨ ਕੇ ਆਇਓ। ਸਮਾਂ ਜ਼ਰੂਰ ਹੋ ਗਿਆ 25-26 ਦਿਨ AI ਹੋਈ ਨੂੰ, ਪਰ ਬਾਈ ਕਹਿੰਦਾ ਆਪਾਂ ਗਾਰੰਟੀ ਨਹੀਂ ਲੈਂਦੇ ਕਿਉਂਕਿ ਚੈੱਕ ਪਾਸ ਨਹੀਂ ਕਰਾਉਂਦੇ।
ਚੰਗੀ ਚੁੰਗੀ ਬਹੁਤ ਆ ਬਾਈ ਕੱਟੀ, ਐ ਨੀ ਗੱਲ ਕੋਈ
ਝੋਲੀ ਚੰਗੀ ਆ, ਬਾਕੀ ਨੀਲੀ ਰਾਵੀ ਚ ਪੈਂਦੀ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਫੋੜ ਛਾਂਗ ਭੋਰਾ ਵੀ ਨਹੀਂ, ਗੋਲ ਪਿੱਠ ਪੂੜਾ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਜੀ।
ਪੈਂਦੀ ਨੀ ਬਾਈ। ਵੱਡੇ ਵੀਰੇ, ਉਹ ਨਿਸ਼ਾਨੀਆਂ ਸਾਰੀਆਂ ਹੈਗੀਆਂ, ਮੋਹਰਲੇ ਪੈਰ ਵੀ ਆ, ਮਗਰਲੇ ਵੀ, ਅੱਖਾਂ ਵੀ ਆ, ਨਾਸ ਵੀ ਹੈਗੀ, ਮੱਥਾ ਵੀ, ਸਾਰੀ ਹੀ ਹੈਗੀ ਭਰਾ।
ਹਾਂਜੀ, ਸਾਰੀ ਇਹ ਨਿਸ਼ਾਨੀ ਆ। ਬਾਕੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ, ਜੇ ਕੋਈ ਅਗਲਾ ਕਹਿੰਦਾ ਬਈ ਬੱਚੇਦਾਨੀ ਚ ਨਾ ਹੋਵੇ ਜਾਂ ਇਦਾਂ ਜਿੱਦਾਂ ਕੁਛ ਵੀ, ਤੇ ਉਹ ਚੀਜ਼ਾਂ ਦੀਆਂ ਆਪਣੀਆਂ ਗਾਰੰਟੀਆਂ ਹੋਣਗੀਆਂ। ਬਾਕੀ ਫੇਸ ਕੁਆਲਿਟੀ।
ਉਹ ਤਾਂ ਵੱਡੇ ਬਾਈ ਅਗਲਾ ਘਰੇ ਵੀ ਲੈ ਜੇ ਨਾ, ਚੱਲ ਨਾ ਗੱਭਣ ਨਿਕਲੇ, ਅੱਬਲ ਨਿਕਲਿਆ ਵੇ ਪਰਮਾਤਮਾ ਕਰੇ, ਜਦੋਂ ਬੱਚੇਦਾਨੀ ਦਾ ਚੱਕਰ ਨਿਕਲੇ ਵੀ ਅਗਲਾ ਕਹੇ ਕਮਜ਼ੋਰ ਆ ਬਈ, ਰਹਿੰਦੀ ਨੀ ਕਰਦੀ ਨੀ, ਰਹਿਣਾ ਨਾ ਰਹਿਣਾ ਪਰਮਾਤਮਾ ਨੂੰ ਪਤਾ, ਪਰ ਇਸ ਗੱਲ ਦੇ ਜ਼ਿੰਮੇਦਾਰ ਆਪਾਂ ਬਈ।
ਹਾਂਜੀ ਹਾਂਜੀ। ਹਾਂ, ਫਰਾਕਲ ਹੋਵੇ। ਠੀਕ ਹੈ ਵੀਰੇ।
ਹੋਰ ਭਾਅ ਵੀਰੇ ਯਾਰ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਾ, ਆਪਾਂ ਇਹ ਕੋਈ ਬਾਹਲਾ ਨਹੀਂ ਇਹਦਾ ਮੁੱਲ ਮੰਗਣਾ, 52,000 ਦੀ ਕੱਟੀ ਦੇ ਕਰ ਦਿਆਂਗੇ ਮਾਣ ਤਾਣ ਭਰਾ।
ਭਾਅ ਕਿੱਦਾਂ ਕਰ ਹੋ ਜੂ ਲੈਸ ਜੀ? ਠੀਕ ਹੈ ਜੀ, 52,000 ਦੀ ਬਾਈ ਕਹਿੰਦਾ ਦੇ ਦਾਂਗੇ ਕੱਟੀ। ਜਿਹਦੇ ਤਿਆਰ ਹੋ ਗਈ ਉਹਦੇ ਤਾਂ ਪਤਾ ਨਹੀਂ ਕਿੰਨੇ ਗੁਣਾ ਕਰਨੇ ਆ ਜੀ, ਕਿਉਂਕਿ ਚੰਗੀ ਆ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।